ਜਿਹੜੀ ਪਰਸੋਂ ਘਟਨਾ ਵਾਪਰੀ ਆ ਹਸਪਤਾਲ ਦੀ ਉਹ ਉਸ ਦੇ ਸੰਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਹੁਣ ਮਿਲਨੇ ਆ ਉਹਨਾਂ ਨੂੰ ਇੱਕ ਦਰਖਾਸਤ ਜਿਹੜੀ ਦਿੱਤੀ ਆ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਉਹਨਾਂ ਨੂੰ ਮਿਲਣ ਦੇ ਵਾਸਤੇ ਆਏ ਸੀ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਉਹ ਇਹ ਸਾਰੀ ਇਹ ਚੀਜ਼ ਜਿਹੜੀ ਆ ਇਨਕੁਆਇਰੀ ਆ ਉਹ ਕੀਤੀ ਜਾਊਗੀ ਕਿਉਂਕਿ ਕੁਝ ਕੁ ਸਿੱਗੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਪਈਆਂ ਸੀ ਜਾਂ ਖਬਰਾਂ ਪਈਆਂ ਸੀ ਜਿਹਦੇ ਵਿੱਚ ਸਿਦਾਰ ਸਦਨ ਸਿੰਘਾਂ ਤੇ ਜਿਹੜਾ ਅਟੈਕ ਕੀਤਾ ਗਿਆ ਸੀਗਾ ਤੇ ਅਸੀਂ ਉਹਦੇ ਵਾਸਤੇ ਅੱਜ ਸਾਹਿਬ ਨੂੰ ਮਿਲੇ ਆ ਐਸਐਸਪੀ ਸਾਹਿਬ ਨੂੰ ਜਿਨ੍ਹਾਂ ਨੇ ਕਿ ਸਾਨੂੰ ਵਿਸ਼ਵਾਸਿਤ ਆਇਆ ਵੀ ਉਹ ਪੂਰੀ ਪੂਰੀ ਇਨਕੁਆਇਰੀ ਕਰਨਗੇ ਤੇ ਜਿਹੜਾ ਬੰਦਾ ਇਨਸਾਫ ਹੈ ਉਹ ਦਿੱਤਾ ਜਾਵੇਗਾ ਕਿਉਂਕਿ ਇਹ ਜਿਹੜੇ ਹੋਟਲ ਚੱਲਦੇ ਨੇ ਨਾ ਤੇ ਬਹੁਤੇ ਹੋਟਲ ਨੇ ਜਿਹੜੇ ਕਿ ਗੈਰ ਕਾਨੂੰਨੀ ਚੱਲ ਰਹੇ ਨੇ ਜਿਨ੍ਹਾਂ ਦੇ ਕੋਲੇ ਕੋਈ অথੋਰੀਟੀ ਨਹੀਂ ਹੈਗੀ ਕੋਈ ਉਹਨਾਂ ਨੂੰ ਜਿਹੜਾ ਆਪਾਂ ਸਰਕਾਰ ਵੱਲੋਂ ਕੋਈ ਮਾਨਤਾ ਨਹੀਂ ਹੈਗੀ ਇਹ ਆਪਣੇ ਪੱਧਰ ਤੇ ਚੱਲਦੇ ਨੇ ਇਹ ਜਿਹੜਾ ਮੋਗੇ ਦਾ ਹੋਟਲ ਆ ਜਿਹਦੇ ਵਿੱਚ ਪਰਸੋਂ ਘਟਨਾ ਵਾਪਰੀ ਆ ਇਹ ਹੋਟਲ ਪਹਿਲਾਂ ਤਿੰਨ ਵਾਰੀ ਜਿਹੜਾ ਉਹ ਬੈਨ ਹੋ ਚੁੱਕਿਆ ਪਰ ਚੌਥੀ ਵਾਰੀ ਫੇਰ ਉਹ ਜਿਹੜਾ ਦੁਆਰਾ ਉਪਨ ਹੋਇਆ ਹੈ ਇਹ ਚੌਥੀ ਵਾਰੀ ਓਪਨ ਹੋਇਆ ਤਾਂ ਕਿੰਨੇ ਹੋਇਆ ਤੇ ਇਹਦੇ ਪਿੱਛੇ ਕੀ ਦਾ ਹੱਥ ਹੈ ਤੇ ਇਹਦੇ ਵਿੱਚ ਜਿਹੜਾ ਨਹਿਰਪਾਰ ਦਾ ਇਹਨਾਂ ਹੌਸਲਾਂ ਦੇ ਵਿੱਚ ਧੰਦਾ ਚੱਲਦਾ ਜਿਹੜੀਆਂ 12 12 13 13 ਸਾਲ ਦੀਆਂ ਛੋਟੀਆਂ ਜਿਹਾ ਸਕੂਲਾ ਵਾਲੀਆਂ ਬੱਚੀਆਂ ਨੇ ਜਿਹੜੀਆਂ ਉਹ ਆਉਂਦੀਆਂ ਨੇ ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਤਿੰਨ ਵਾਰੀ ਇਹਨੂੰ ਬੈਨ ਕੀਤਾ ਤਿੰਨ ਵਾਰੀ ਬੈਨ ਕਰਨ ਦੇ ਬਾਵਜੂਦ ਚੌਥੀ ਵਾਰੀ ਚੱਲਿਆ ਤੇ ਉਸ ਚੀਜ਼ ਤੋਂ ਲੋਕ ਸੀ ਜਿਹੜੇ ਉਹ ਪਰੇਸ਼ਾਨ ਆ ਲੋਕ ਪਰੇਸ਼ਾਨ ਹੋ ਕੇ ਕਰਕੇ ਉਹ ਦੁਆਰਾ ਸਿੰਘਾਂ ਦੇ ਕੋਲੇ ਗਏ ਨੇ ਤੇ ਜਿਹੜਾ ਜੱਥੇਦਾਰ ਜਗਰਾਤ ਸਿੰਘ ਆ ਉਹਦੇ ਕੋਲ ਗਏ ਉਹਨੂੰ ਪਤਾ ਲੱਗਿਆ ਗੋਸੂਤਰਾ ਮਿਲਿਤਾ ਉਹ ਦੇ ਇਨਕੁਆਰੀ ਕਰਨ ਦੇ ਵਾਸਤੇ ਜਦੋਂ ਪਹੁੰਚੇ ਤਾਂ ਉਹ ਜਿਹੜਾ ਹੋਟਲ ਦਾ ਮਾਲਕ ਆ ਜਿਹੜਾ ਜਾਂ ਉਹਦੇ ਕਰੰਦੇ ਨੇ ਜਾਂ ਉਹਨਾਂ ਦੇ ਜੋ ਵੀ ਕੋਈ ਉਸੇ ਬੋਸਪੰਜਾ ਰੱਖੇ ਹੁੰਦੇ ਨੇ ਉਹ ਸਿੰਘਾਂ ਤੇ ਹਾਥ ਵੀ ਪਾਇਆ ਤੇ ਸਿੱਧਾ ਨੂੰ ਗਾਲੀ ਗਲੋਚ ਕਰਨ ਲੱਗੇ ਜਿੰਨੇ ਕਰਕੇ ਸਿੰਘਾਂ ਨੇ ਵੀ ਆਪਣੇ ਬਚਾਅ ਪੱਖ ਦੇ ਵਾਸਤੇ ਕੁਝ ਕੀਤਾ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਆ ਗਿਆ ਤੇ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਹੋਟਲ ਵਾਲਾ ਨੇ ਜਿਹੜਾ ਉਹ ਆਪਣਾ ਰਵਾਲਵਾਰ ਕੱਢਿਆ ਤੇ ਇਹਨਾਂ ਸਿੰਘਾਂ ਤੇ ਸਟਾਣਿਆ ਪਰ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਉਹ ਬਿਆਨ ਦੇ ਰਿਹਾ ਸੀ ਵੀ ਅਸੀਤਾ ਜੀ ਦੂਸਰਾ ਇਹਨਾਂ ਨੇ ਰਿਵਾਲਵਰ ਖੋਲਿਆ ਜੇ ਰਿਵਾਲਵਰ ਅੰਦਰ ਖੋਲਿਆ ਗਿਆ ਸੀ ਤਾਂ ਫਿਰ ਦੁਬਾਰਾ ਉਹਦੇ ਕੋਲੇ ਰਿਵਾਲਵਰ ਕਿੱਥੋਂ ਆਇਆ ਜਾਂ ਤਾਂ ਉਹਦੇ ਕੋਲੇ ਦੋ ਨੇ ਵੀ ਇਕ ਲਿਸੈਂਸੀ ਹੋ ਸਕਦਾ ਹੈ ਕਿ ਨਜਾਇਜ਼ ਹੋ ਸਕਦਾ ਹੈ ਤੇ ਜਾਂ ਫਿਰ ਉਹਨੇ ਉਹਦੇ ਕੋਲੋਂ ਇਹ ਤਵਦੀਸ਼ ਕੀਤੀ ਜਾਵੇ ਵੀ ਉਹ ਰਿਵਾਲਵਰ ਦੁਬਾਰਾ ਕਿੱਥੋਂ ਆਇਆ ਤੇ ਉਹ ਜਿਹੜਾ ਰਿਵਾਲਵਰ ਉਹ ਸੀਨਾ ਤੇ ਪਾਇਆ ਗਿਆ ਅਸੀਂ ਉਸ ਚੀਜ਼ ਦੀ ਵੀ ਮੰਗ ਕੀਤੀ ਹੈ ਵੀ ਇਹਦੀ ਜਿਹੜੀ ਪੂਰੀ ਪੂਰੀ ਐਲਕੁਆਰੀਆ ਜਿਹੜੀ ਆ ਉਹ ਕੀਤੀ ਜਾਵੇ ਤੇ ਜਿਹੜਾ ਪਹਿਲਾਂ ਤੰਗਵਾਰੀ ਬੰਦ ਹੋਇਆ ਤਾਂ ਤੋ ਹੋਇਆ ਜੇ ਦੁਬਾਰਾ ਓਪਨ ਹੋਇਆ ਹੈ ਤਾਂ ਇਹ ਕਿਨੇ ਉੱਪਰ ਕੋਲ ਕਰਵਾਇਆ ਤੇ ਕੌਣ ਇਹਦੇ ਵਿੱਚ ਜਿਹੜਾ ਜਿਹਦੇ ਪਿੱਛੇ ਕਿਹਦਾ ਹੱਥ ਹੈ ਬਾਕੀ ਜਿਹੜਾ ਬਾਣੇ ਦੀ ਗੱਲ ਆ ਸਿੰਘਾਂ ਦੇ ਕੱਲ ਇਹਨਾਂ ਨੇ ਬਾਣੇ ਨਾਲ ਵੀ ਖੇਚੂ ਹੋਈ ਆ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਜਦੋਂ ਵੀ ਕੋਈ ਨਗਸਿੰਘ ਬਾਣਾ ਪਾਉਂਦਾ ਹੈ ਤਾਂ ਉਹ ਕੇਵਲ ਤੋਂ ਕੇਵਲ ਆਪਣਾ ਧੜਪੰਦ ਦੇ ਵਿੱਚ ਜਾਂਦਾ ਹੈ ਧੜਪੰਦ ਦੇ ਵਿੱਚ ਉਹਨੂੰ ਬਾਣਾ ਪਵਾਇਆ ਜਾਂਦਾ ਹੈ ਬਾਣਾ ਪਵਾ ਕੇ ਨਹਾਰਿਕ ਨਿੰਗ ਸਿੰਘ ਨੂੰ ਇੱਕ ਲਾਇਸੈਂਸ ਜਾਰੀ ਕੀਤਾ ਜਾਂਦਾ ਹੈ ਜਿਹੜਾ ਕਿ ਲਾਇਸੈਂਸ ਜਾਰੀ ਕੀਤਾ ਜਾਂਦਾ ਹੈ ਜੇ ਅਸੀਂ ਕੋਈ ਜੱਥੇਦਾਰ ਲਾਉਣਾ ਤਾਂ ਉਹਨੂੰ ਪਕਾਇਦਾ ਲੈਟਰ ਪੈਡ ਦਿੱਤੀ ਜਾਂਦੀ ਆ ਜਦੋਂ ਪ੍ਰਸ਼ਾਸਨ ਨੇ ਉਹਨਾਂ ਨੂੰ ਫੜ ਲਿਆ ਸੀ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਦਸਤਾਵੇਜ਼ੀ ਕਰਨੀ ਸੀ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਉਹਨਾਂ ਦੇ ਜਿਹੜੇ ਆਪਾਂ ਜਿਨੇ ਉਹਨਾਂ ਨੂੰ ਲਾਇਸੈਂਸ ਦਿੱਤਾ ਹੈ ਜਾਂ ਜਿਨੇ ਲੈਟਰ ਪੈਡ ਦਿੱਤੀ ਹੈ ਉਹਨੂੰ ਫੋਨ ਕਰਦੇ ਉਹਨੂੰ ਪੁੱਛਦੇ ਜੀ ਹਾਂ ਤੁਹਾਡੇ ਸੰਘ ਨੇ ਇਹ ਕਾਰਵਾਈ ਇਹ ਦੱਸੋ ਇਹਨਾਂ ਤੇ ਕੀ ਕੀਤਾ ਜਾਵੇ ਅਸੀਂ ਇਹ ਦਰਪੰਥ ਵੱਲੋਂ ਆਉਂਦੇ ਆ ਕੇ ਅਸੀਂ ਉਹ ਸੰਘਾਂ ਨਾਲ ਰਾਬਤਾ ਕਾਇਮ ਕਰਦੇ ਅਸੀਂ ਦੇਖਦੇ ਜੇਕਰ ਉਹ ਸੰਘ ਨੇ ਗਲਤੀ ਕੀਤੀ ਸੀ ਤਾਂ ਅਸੀਂ ਆਪਣੇ ਦਰਪੰਥ ਵੱਲੋਂ ਜਿਹੜੀ ਆਪਣੇ ਤੌਰ ਤੇ ਜਿਹੜੀ ਸਾਡੀ ਬਣਦੀ ਆ ਕਾਰਵਾਈ ਆਸੀਂ ਆਪਣੇ ਦਰਹੱਤ ਮਤਲਬ ਉਹਦੇ ਕਰਦੇ ਕਿ ਪ੍ਰਸ਼ਾਸਨ ਨੂੰ ਵੀ ਅਸੀਂ ਕੰਡੂ ਕਰਾਈ ਕਰੂ ਪਰ ਜੋ ਹੋਇਆ ਏ ਉਹ ਬਿਲਕੁਲ ਗਲਤ ਹੋਇਆ ਏ ਅੱਗੇ ਤੋਂ ਜੇ ਕੋਈ ਬਾਣੇ ਨੂੰ ਹੱਥ ਪਾਉਂਦਾ ਕਿਉਂਕਿ ਪ੍ਰਸ਼ਾਸਨ ਗਿਆ ਉਸ ਗਈਆ ਉਹਨਾਂ ਨੇ ਉਹਦੀ ਰੇਸ਼ਟ ਪਾ ਲਈ ਗੱਲ ਵੱਖਰੀ ਆ ਪਰ ਜਿਹੜੇ ਸਿਵਲ ਬੰਦੇ ਨੇ ਜਿਹੜੇ ਮੋਨਾ ਕੋਲੇ ਬੰਦੇ ਨੇ ਕੋ ਸਿੰਘਾਂ ਤੇ ਵਰ ਵਾਲਬਰ ਤਾੜਦੇ ਆ ਉਹ ਅਸਲਾ ਲੈ ਕੇ ਉਹਨਾਂ ਦੇ ਦਾੜੇ ਹੁੰਦੇ ਆ ਸਿੰਘਾਂ ਦੇ ਗਲ ਦੇ ਵਿੱਚ ਹੱਥ ਪਾਉਂਦੇ ਆ ਉਹਨਾਂ ਨੂੰ ਕਿਹਨੇ ਅਥਾਰਟੀ ਦਿੱਤੀ ਆ ਉਹਨਾਂ ਨੇ ਕਿਉਂ ਹੱਥ ਪਾਇਆ ਕਿਉਂਕਿ ਉਹਨਾਂ ਤੇ ਵੀ ਬਣਦਾ ਜਿਹੜਾ ਪਰਚਾ ਹੈ ਉਹ ਕੀਤਾ ਜਾਵੇ ਇਹਨੇ ਵੀ ਕੱਲੇ ਸਿੰਘਾਂ ਤੇ ਪਰਚਾ ਕੀਤਾ ਗਿਆ ਵੀ ਉਹਨਾਂ ਤੇ ਵੀ ਪਰਚਾ ਕੀਤਾ ਜਾਵੇ ਜੇਕਰ ਸਿੰਘਾਂ ਤੇ ਨਜਾਇਜ਼ ਪਰਚਾ ਹੋਇਆ ਤਾਂ ਉਹ ਖਾਰਜ ਕੀਤਾ ਜਾਵੇ